ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਡੇ ਚੈਨਲ ਤੇ ਜੀ ਤੁਹਾਡਾ ਸਵਾਗਤ। ਲਓ ਜੀ, ਆਪਾਂ ਗਏ ਸੀ ਬਾਬਾ ਜੀ ਦੇ ਤੇ ਆ ਗਏ ਆਪਾਂ ਘਰ। ਹੁਣ ਤੇ ਪੀਏ ਬਣਾ ਕੇ ਚਾਹ, ਸ਼ਹੀਦਾਂ ਸਾਹਿਬ ਗਏ ਹਾਂ ਅੰਮ੍ਰਿਤਸਰ। ਤੇ ਹੁਣ ਆਪਾਂ ਬਣਾਈਏ ਚਾਹ, ਨਾਲੇ ਚਾਹ ਪੀਏ ਤੇ ਨਾਲੇ ਬਣਾਈਏ ਦਾਲ। ਹੌਲੀ ਹੌਲੀ ਧਰ ਦਿੰਦੇ ਆਂ, ਮੱਠੀ ਮੱਠੀ ਅੱਗੇ ਆ ਵੀ ਇੱਕ ਕੌਲੀ ਦਾਲ ਦੀ ਲਈ ਆ ਜਿਹੜੀ ਸਾਬਤ ਮਸਰਾਂ ਦੀ ਤੇ ਛੋਲਿਆਂ ਦੀ ਦਾਲ ਬਣਾਉਣੀ, ਤੇ ਇਹਨੂੰ ਮੈਂ ਦੇਣੀ ਭੇਂ। ਚਾਹ ਚੂਹ ਪੀ ਕੇ ਤੇ ਫੇਰ ਆਪਾਂ ਇਹਨੂੰ ਬਣਾਉਂਦੇ ਆਂ। ਹੌਲੀ ਹੌਲੀ ਧਰ ਦਾਂਗੇ, ਮੱਠੀ ਮੱਠੀ ਅੱਗੇ ਬਣਦੀ ਰਹੂ। ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਟਾਈਮ ਤੇ ਹੋ ਗਿਆ 12:30, 1 ਦਾ, ਤੇ ਮੈਂ ਕਿਹਾ ਆਪਾਂ ਨਾ ਮੱਠੀ ਮੱਠੀ ਦਾਲ ਧਰ ਦਈਏ, ਹੌਲੀ ਹੌਲੀ ਬਣਦੀ ਰਵੇ, ਨਾਲੇ ਉਹਦੇ ਵੇਲੇ ਪ੍ਰਸ਼ਾਦਾ ਛਕਾਂਗੇ, ਨਾਲੇ ਰਾਤ ਨੂੰ ਖਾ ਲਾਂਗੇ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਹੜੇ ਪਹਿਲੇ ਭੈਣ ਭਰਾ, ਉਹ ਜਿੱਦਾਂ ਰੋਜ਼ ਇੱਕ ਸੋਹਣੇ ਸੋਹਣੇ ਕਮੈਂਟ ਕਰਦੇ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰਿਓ। ਵੱਧ ਤੋਂ ਵੱਧ ਵੀਡੀਓ ਵਾਚ ਕਰੋ ਤੇ ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਆਹ ਮੈਂ ਅੱਗੇ ਚੰਗੀ ਤਰ੍ਹਾਂ ਦਾਲ ਆਵੇ ਧੋ ਬਣਾ ਕੇ ਤੇ ਭੇਂ ਗਈ ਹਾਂ। ਤੇ ਉੱਧਰ ਮੈਂ ਪਾਣੀ ਵੀ ਪਾ ਕੇ ਰੱਖ ਗਈ ਹਾਂ। ਕੱਪੜੇ ਸੁੱਕਣੇ ਪਾਉਣ ਚੱਲ ਗਈ ਉੱਤੇ, ਮੈਂ ਕਿਹਾ ਕੱਪੜੇ ਵੀ ਧੋ ਲਈਏ। ਤੇ ਹੁਣ ਆਪਾਂ ਦਾਲ ਪਾ ਦਈਏ ਤੇ ਲੂਣ ਤੇ ਹਲਦੀ ਪਾ ਦਈਏ ਤੇ ਇਹਨੂੰ ਗੈਸ ਘੱਟ ਕਰਕੇ ਤੇ ਮੱਠੀ ਮੱਠੀ ਅੱਗੇ ਬਣਦੀ ਰਹਿਣ ਦਈਏ। ਓਨੇ ਚਿਰ ਨੂੰ ਬਣ ਜਾਣੀ, ਫਿਰ ਆਪਾਂ 2 ਵਜੇ ਲਾਈਵ ਲਾਉਣਾ। ਹੌਲੀ ਹੌਲੀ ਬਣਦੀ ਰਵੇ, ਫਿਰ ਗੰਢਾ ਚੀਰ ਕੇ, ਹਰੀ ਮਿਰਚ ਚੀਰ ਕੇ ਤੜਕਾ ਲਾ ਦਾਂਗੇ। ਹੁਣ ਬਸ ਆਪਾਂ ਲੂਣ ਤੇ ਹਲਦੀ ਪਾਉਣੀ, ਦੋਵੇਂ ਚੀਜ਼ਾਂ। ਲਓ ਜੀ, ਇਹਨਾਂ ਲੂਣਦਾਨੀ ਲਿਆਉਣੀ ਆ। ਅਗਲੇ ਐਤਵਾਰ ਬਾਬੇ ਬੁੱਢੇ ਸਾਹਿਬੋਂ ਲਿਆਵਾਂਗੇ। ਐਤਕੀਂ ਜਾਣਾ ਕੱਲ੍ਹ ਨੂੰ, ਉੱਦਾਂ ਕੱਲ੍ਹ ਨੂੰ ਨਹੀਂ ਕੁਛ ਵੀ ਲਿਆਉਣਾ, ਅਗਲੇ ਐਤਵਾਰ ਵੇਖਾਂਗੇ। 100 ਦੀ ਆਉਣੀ ਆ, 100-100 ਰੁਪਏ ਦੀਆਂ ਦਿੰਦੇ ਉੱਥੇ ਚੀਜ਼ਾਂ, ਲਿਆਵਾਂਗੇ। ਹੁਣ ਆਪਾਂ ਗੈਸ ਘੱਟ ਕਰਕੇ ਉੱਤੇ ਦੇ ਦਈਏ ਢੱਕਣ, ਇਹ ਆਪੇ ਮੱਠੀ ਮੱਠੀ ਅੱਗੇ ਬਣਦੀ ਰਵੇ। ਚਲੋ, ਇੱਧਰ ਭੇਂ ਦੇਣੇ ਆਪਾਂ ਪਿਆਜ਼ ਤੜਕਾ ਲਾਉਣ ਨੂੰ। ਤੜਕਾ ਜ਼ਿਆਦਾ ਨਹੀਂ ਲਾਉਣਾ, ਹਿਸਾਬ ਜਿਹੇ ਦਾ ਹੀ ਲਾਉਣਾ। ਇੰਨੇ ਗੰਢੇ ਗੰਢੇ ਨਹੀਂ ਚੰਗੇ ਲੱਗਦੇ।
ਚਲੋ ਫਿਰ ਆਪਾਂ ਹੁਣ ਚਾਹ ਇੱਕ ਵਾਰੀ ਆਪਾਂ ਬਣਾ ਕੇ ਪੀ ਲਈ ਆ। ਪ੍ਰਸ਼ਾਦਾ ਆਪਾਂ ਬਾਬੇ ਦੇ ਛਕ ਆਏ ਹਾਂ। ਰਾਜਮਾਂਹਾਂ ਦੀ ਸਬਜ਼ੀ, ਦਾਲ, ਪ੍ਰਸ਼ਾਦੇ, ਨਾਲ ਗੁੜ ਵਾਲੇ ਮਿੱਠੇ ਚੌਲ। ਤੇ ਹੁਣ ਸਵਾਤੇ ਦਾ ਹੁਣ ਪ੍ਰਸ਼ਾਦਾ ਛਕਿਆ, ਫਿਰ ਭੁੱਖ ਲੱਗ ਜਾਣੀ, ਫਿਰ ਰੋਟੀ ਪਾਣੀ ਬਣਾਵਾਂਗੇ 2:30 ਕੁ ਵਜੇ। ਚਲੋ ਜੀ, ਫਿਰ ਦਾਲ ਬਣਦੀ ਤੇ ਮਿਲਦੇ ਆਂ, ਨਾਲ ਲਾਵਾਂਗੇ ਆਪਾਂ ਤੜਕਾ ਤੇ ਨਾਲੇ ਕਰਾਂਗੇ ਹੋਰ ਇੱਕ ਦੋ ਕੰਮ ਕਾਰ। ਬਣੇ ਰਹੋ ਵੀਡੀਓ ਦੇ ਨਾਲ ਮੇਰੇ ਸਾਰੇ ਭੈਣ ਭਰਾ। ਲਓ ਜੀ, ਦਾਲ ਆਪਾਂ ਜਿਹੜੀ ਧਰੀ ਸੀ, ਉਹ ਆਪਣੀ ਗਈ ਬਣ। ਵੇਖੋ, 12:30 ਵਜੇ ਦੀ ਧਰੀ ਤੇ ਹੁਣ ਐਨ ਦਾਲ ਬਣ ਗਈ ਆ। ਟਾਈਮ ਤਾਂ ਬੜਾ ਹੋ ਗਿਆ, 4:30 ਹੋ ਗਏ। ਤੇ ਇੱਧਰ ਆਪਾਂ ਤੜਕੇ ਦੀ ਕਰ ਲਈ ਤਿਆਰੀ। ਵੇਖੋ, ਆਹ ਮੈਂ ਸਮਾਨ ਪਾ ਕੇ ਰੱਖਿਆ, ਗੰਢੇ ਛਿੱਲ ਛੁੱਲ ਕੇ। ਹੁਣ ਇਹਨਾਂ ਨੂੰ ਚੀਰਦੇ ਆਂ, ਫਿਰ ਤੜਕਾ ਲਾਵਾਂਗੇ, ਨਾਲ ਗੁੰਨ ਲਾਂਗੇ ਆਟਾ। ਤੁਸੀਂ ਵੀ ਦਾਲ ਖਾਓ, ਅਸੀਂ ਵੀ ਖਾਈਏ ਦਾਲ, ਨਾਲ ਅੰਬ ਦਾ ਅਚਾਰ, ਨਾਲ ਪ੍ਰਸ਼ਾਦੇ, ਮੱਖਣੀ ਪਾ ਕੇ ਦਾਲ 'ਚ। ਫਿਰ ਆਪਾਂ ਲਾਉਂਦੇ ਤੜਕਾ, ਪਿਆਜ਼ ਪਿਊਜ਼ ਚੀਰ ਲਈਏ ਤੇ ਨਾਲੇ ਆਪਾਂ ਦੁੱਧ ਨੂੰ ਉਬਾਲਾ ਦਵਾਵਾਂਗੇ। ਹੁਣ ਇੱਕ ਵਾਰੀ ਆਵੇ ਚਾਹ ਪਾਣੀ ਪੀ ਲਿਆ, ਭਾਂਡਾ ਛੰਨਾ ਸਾਫ਼ ਕਰ ਲਿਆ, ਇੱਕ ਵਾਰੀ ਰਸੋਈ ਜਿਹੜੀ ਸਾਫ਼ ਕਰਤੀ ਆ। ਨਾਲੋਂ ਨਾਲ ਖਲਾਰਾ ਚੁੱਕਿਆ ਜਾਵੇ ਤੇ ਵਧੀਆ। ਬਣਾਈ ਦਾਲ ਸਾਬਤ ਮਸਰਾਂ ਛੋਲਿਆਂ ਦੀ। ਮੈਂ ਕਿਹਾ ਸਬਜ਼ੀਆਂ ਤੇ ਖਾ ਖਾ ਕੇ ਸਬਜ਼ੀਆਂ ਨੂੰ ਜੀ ਕਰਦਾ, ਦਾਲ ਸਬਜ਼ੀ ਨਾਲ ਰੋਟੀ ਤਰੀ ਵਾਲੀ ਨਾਲ ਵਧੀਆ ਖਾਧੀ ਜਾਂਦੀ ਏ। ਇਹ ਕਰਕੇ ਤਾਂ ਆਪਾਂ ਚੀਰ ਕੇ ਮੁੜ ਕੇ ਤੜਕਾ ਹੁਣ ਲਾਈਏ, ਨਾਲੇ ਆਟਾ ਗੁੰਨੀਏ। ਪੌਣੇ ਆਵੇ ਧੋਤੇ ਸੀ ਤੇ ਲਾਹ ਕੇ ਲਿਆਂਦੇ ਉੱਤੇ ਕੱਪੜੇ ਅਜੇ ਕੁਛ ਰਹਿੰਦੇ, ਕੁਛ ਲੈ ਆਂਦੇ ਸੀ ਮੈਂ। ਅੱਜ ਸਵੇਰੇ ਆਟਾ ਨਹੀਂ ਗੁੱਧਾ, ਅਸੀਂ ਪ੍ਰਸ਼ਾਦਾ ਬਾਬਾ ਜੀ ਦੇ ਛਕ ਆਏ ਸ਼ਹੀਦਾਂ ਸਾਹਿਬੋਂ। ਰਾਤ ਉੱਥੇ ਹੀ ਕਿ ਕੀ ਮਾਂਜਣੀ ਹੁਣ। ਤੇ ਚਲੋ ਫਿਰ ਆਪਾਂ ਮਿਲਦੇ ਆਂ, ਫਿਰ ਨਾਲ ਦੁੱਧ ਨੂੰ ਉਬਾਲਾ ਦਵਾ ਲਾਂਗੇ, ਨਾਲੇ ਤੜਕਾ ਲਾ ਲਾਂਗੇ, ਨਾਲ ਨਾਲ ਹੀ ਆਟਾ ਗੁੰਨ ਲਾਂਗੇ। ਦੋ ਤਿੰਨ ਕੰਮ ਜਿਹੜੇ ਕਰਨ ਵਾਲੇ ਇਕੱਠੇ ਕਰ ਲਾਂਗੇ। ਹੁਣ ਘੜੀ ਮੁੜੀ ਕੀ ਰਸੋਈ 'ਚ ਐਵੇਂ ਵੜਨਾ ਇੱਕ ਇੱਕ ਕੰਮ ਵਾਸਤੇ। ਨਾਲੇ ਗੰਢਾ ਅੰਦਰ ਚੀਰਨ ਨਹੀਂ ਦਿੰਦੇ, ਆਂਹਦੇ ਪਿਓ ਧੀ ਮੇਰੀਆਂ ਸਾਡੀਆਂ ਅੱਖਾਂ 'ਚ ਕੜੱਤਣ ਆਉਂਦੀ ਆ। ਤੇ ਪਰ ਮੈਂ ਹੁਣ ਆਸਾ ਪਾਸਾ ਜਿਹਾ ਕਰਕੇ ਉਹ ਉੱਥੇ ਬਹਿ ਕੇ ਚੀਰੂੰਗੀ ਉੱਥੇ ਲੋਬੀ 'ਚ। ਛਿੱਲ ਛੁੱਲ ਕੇ ਰੱਖੇ, ਭੇਵੇਂ ਸੀ ਪਹਿਲਾਂ ਵੀ, ਤੇ ਮੁੜ ਕੇ ਮੈਂ ਛਿੱਲ ਕੇ ਤੇ ਮੈਂ ਢੱਕ ਤੇ ਆ। ਦੋ ਗੰਢੇ ਦੋ ਦੋ ਕਰਕੇ, ਆਂਹਦੇ ਚੀਰਾ ਦੇ ਕੇ ਰੱਖ ਦਈਏ, ਕੋਈ ਕੜੱਤਣ ਹੋਰ ਵੀ ਘਟ ਜਾਂਦੀ ਏ। ਤੇ ਚਲੋ ਜੀ, ਫਿਰ ਆਪਾਂ ਲਾਉਂਦੇ ਤੜਕਾ, ਮਿਲਦੇ ਆਂ। ਬਣੇ ਰਹੋ ਮੇਰੇ ਸਾਰੇ ਭੈਣ ਭਰਾ ਵੀਡੀਓ ਦੇ ਨਾਲ। ਸੋਹਣੇ ਸੋਹਣੇ ਕਮੈਂਟ ਕਰਿਓ ਵੱਧ ਤੋਂ ਵੱਧ।